ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਬਣਾਵਾਂਗੇ ਜੀ, ਜਿਨ੍ਹਾਂ ਦੀ ਹੱਥ ਪੈਰ ਬਹੁਤ ਹੀ ਕਾਲੇ ਹੋ ਗਏ ਨੇ, ਟੈਨਿੰਗ ਹੋ ਗਈ ਨੇ। ਜਿਵੇਂ ਕੰਮ ਅਸੀਂ ਘਰ ਦਾ, ਮੇਰੀਆਂ ਭੈਣਾਂ ਬਹੁਤ ਹੀ ਘਰ ਦਾ ਕੰਮ ਕਰਦੀਆਂ ਪਰ ਆਪਣਾ ਧਿਆਨ ਨਹੀਂ ਰੱਖਦੀਆਂ, ਜਾਂ ਉਹਨਾਂ ਦੀ ਗਰਦਨ ਬਹੁਤ ਹੀ ਕਾਲੀ ਹੈ। ਪੈਰ, ਹੱਥ, ਗਰਦਨ, ਅਸੀਂ ਫੁੱਲ ਬੋਡੀ ਤੇ ਪੈਸ ਪੈਕ ਲਗਾ ਸਕਦੇ ਹਾਂ, ਪਰ ਆਪਾਂ ਆਪਣੇ ਫੇਸ ਤੇ ਇਹ ਪੈਕ ਨਹੀਂ ਲਗਾਉਣਾ ਹੈਗਾ। ਜੋ ਮੈਂ ਅੱਜ ਬਣਾ ਕੇ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਦੇਖੋ ਕਿ ਕਿਹੜੀ ਕਿਹੜੀ ਚੀਜ਼ ਮੈਂ ਇਹਦੇ ਵਿੱਚ ਪਾ ਰਹੀ ਹਾਂ। ਤੁਸੀਂ ਵੀ ਬਣਾ ਕੇ ਵੀਕ ਦੇ ਵਿੱਚ ਇੱਕ ਵਾਰ ਲਗਾਉਣਾ ਤੁਸੀਂ ਆਪਣੇ ਹੱਥਾਂ ਪੈਰਾਂ ਤੇ। ਜੇ ਤੁਹਾਡੀ ਗਰਦਨ ਕਾਲੀ ਹੈ, ਉਹ 'ਤੇ ਵੀ ਤੁਸੀਂ ਲਗਾ ਸਕਦੇ ਜੇ, ਰਿਜ਼ਲਟ ਬਹੁਤ ਵਧੀਆ ਆਏਗਾ। ਇਹਦੇ ਨਾਲ ਟੈਨਿੰਗ ਜੋ ਹੈ ਬਿਲਕੁਲ ਰਿਮੂਵ ਹੋ ਜਾਣੀ, ਕਾਲਾਪਨ ਬਿਲਕੁਲ ਦੂਰ ਹੋ ਜਾਣਾ ਆ। ਜਿਵੇਂ ਕਈਆਂ ਦੇ ਜਲਣ ਵਗੈਰਾ, ਹੱਥ ਵਗੈਰਾ ਜਿਵੇਂ ਹੈ ਨਾ ਗਰਮ ਲੱਗ ਜਾਂਦੀ ਹੈ ਚੀਜ਼, ਉਹਨਾਂ ਦੇ ਨਿਸ਼ਾਨ ਰਹਿ ਜਾਂਦੇ ਨੇ ਬਾਅਦ ਵਿੱਚ। ਜ਼ਖਮ ਤਾਂ ਠੀਕ ਹੋ ਜਾਂਦਾ ਪਰ ਨਿਸ਼ਾਨ ਉਹਨਾਂ ਦੇ ਰਹਿ ਜਾਂਦੇ ਨੇ, ਉਹ ਵੀ ਇਹਦੇ ਨਾਲ ਉਹ ਵੀ ਰਿਮੂਵ ਹੋ ਜਾਣਗੇ ਜੀ ਤੁਹਾਡੇ। ਅੱਜ ਹੁਣ ਅਸੀਂ ਲੈਂਦੇ ਹਾਂ ਜੀ, ਇੱਕ ਬਾਉਲ ਲੈ ਲੈਣਾ ਅਸੀਂ ਕਲੀਨ। ਇਹਦੇ ਵਿੱਚ ਅਸੀਂ ਪਾਵਾਂਗੇ ਈਨੋ। ਪਹਿਲਾਂ ਤੁਸੀਂ ਈਨੋ ਲੈ ਲੈਣੀ ਹੈ, ਜਿੰਨੀ ਕੁ ਤੁਸੀਂ ਬਣਾਉਣਾ ਹੈ ਉਸ ਹਿਸਾਬ ਨਾਲ ਲੈ ਲਿਓ। ਮੈਂ ਤਾਂ ਇੱਕ ਪੂਰਾ ਪਾਊਚ ਇਹਦੇ ਵਿੱਚ ਪਾਤਾ ਜੀ। ਫਿਰ ਅਸੀਂ ਪਾਵਾਂਗੇ ਜੀ ਕੌਫੀ, ਜੋ ਸਾਡੀ ਰੰਗਤ ਨੂੰ ਨਿਖਾਰੇਗੀ। ਤੁਸੀਂ ਫੇਸ ਤੇ ਨਹੀਂ ਲਗਾਉਣਾ ਹੈਗਾ, ਗਰਦਨ ਤੇ ਲਗਾਇਓ, ਹੱਥਾਂ, ਪੈਰਾਂ, ਬਾਹਾਂ ਤੇ, ਠੀਕ ਹੈ ਜੀ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਬੇਸਨ, ਉਹ ਵੀ ਤੁਸੀਂ ਆਪਣੇ ਹਿਸਾਬ ਨਾਲ ਪਾਣਾ ਜਿੰਨਾ ਕੁ ਤੁਹਾਨੂੰ ਚਾਹੀਦਾ ਆ। ਪਹਿਲਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਮਿਲਾ ਲੈਂਦੇ ਹਾਂ। ਬਹੁਤ ਵਧੀਆ ਰਿਜ਼ਲਟ ਆਣਾ, ਟੈਨਿੰਗ ਤਾਂ ਮਿੰਟਾਂ ਵਿੱਚ ਹੀ ਦੂਰ ਹੋ ਜਾਣੀ ਆ। ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਜੀ, ਇੱਕ ਮਿੰਟ, ਬੇਕਿੰਗ ਸੋਡਾ। ਆ ਦੇਖੋ, ਬੇਕਿੰਗ ਸੋਡਾ ਪਾਤਾ ਸੀ। ਹੁਣ ਅਸੀਂ ਕੀ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਨੇ ਤੁਹਾਡੇ ਪੈਰਾਂ, ਹੱਥਾਂ ਤੋਂ, ਗਰਦਨ ਤੋਂ ਬਿਲਕੁਲ ਜੋ ਤੁਹਾਡੀ ਟੈਨਿੰਗ ਹੋਈ ਆ, ਧੁੱਪ ਨਾਲ ਹੋਈ ਆ ਜਾਂ ਤੁਸੀਂ ਕੰਮ ਕਰਦੇ ਉਹਨਾਂ ਨਾਲ ਹੱਥ ਪੈਰ ਬਹੁਤ ਖਰਾਬ ਹੋ ਗਏ ਨੇ, ਬਿਲਕੁਲ ਠੀਕ ਹੋ ਜਾਣੇ ਆ ਜੀ, ਗੋਰੇ ਚਿੱਟੇ ਹੋ ਜਾਣੇ ਆ। ਤੁਸੀਂ ਇਹ ਕਰਕੇ ਦੇਖਿਓ। ਹੁਣ ਅਸੀਂ ਲੈਮਨ ਐਡ ਕਰਾਂਗੇ ਜੀ। ਚੰਗੀ ਤਰ੍ਹਾਂ ਤੁਸੀਂ ਮਿਲਾ ਲੈਣਾ। ਮੈਂ ਸੋਚਿਆ ਮੈਂ ਥੱਲੇ ਪਲੇਟ ਰੱਖ ਦਿੱਤੀ ਕਿ ਥੋੜ੍ਹਾ ਹੈ ਨਾ ਬਾਹਰ ਨਾ ਆ ਜਾਵੇ। ਐਵੇਂ ਚੰਗੀ ਤਰ੍ਹਾਂ ਤੁਸੀਂ ਮਿਲਾਉਣਾ ਇਹਨੂੰ। ਦੇਖੋ ਕਿਵੇਂ ਦਾ ਬਣ ਗਿਆ ਇਹ, ਸਾਡੇ ਹੱਥਾਂ ਪੈਰਾਂ ਨੂੰ ਬਿਲਕੁਲ ਹੀ ਇਹਨੇ ਚਿੱਟਾ ਕਰ ਦੇਣਾ ਆ। ਪਰ ਤੁਸੀਂ ਲਗਾਤਾਰ ਵੀਕ ਦੇ ਵਿੱਚ ਇੱਕ ਵਾਰ ਲਗਾਉਣਾ ਇਹਨੂੰ ਤੁਸੀਂ ਆਪਣੇ ਹੱਥਾਂ ਪੈਰਾਂ ਤੇ। ਐਲਬੋ ਬਲੈਕ ਹੈ ਤੁਹਾਡੀ, ਨੈਕ ਹੈ, ਹੱਥ ਪੈਰ ਤੁਸੀਂ ਲਗਾ ਸਕਦੇ ਜੇ, ਫੇਸ ਨੂੰ ਛੱਡ ਕੇ ਜੀ। ਬਾਹਾਂ ਤੇ ਵੀ ਲਗਾ ਲੈਣਾ ਤੁਸੀਂ, ਟੈਨਿੰਗ ਹੋਈ ਆ। ਆ ਦੇਖੋ ਕਿਵੇਂ ਦਾ ਪੈਕ ਬਣ ਗਿਆ ਸਾਡਾ।
ਬਹੁਤ ਸੋਹਣਾ ਚੰਗੀ ਤਰ੍ਹਾਂ ਮਿਲਾ ਲੈਣਾ ਜੀ ਪਹਿਲਾਂ ਤੁਸੀਂ, ਫੇਰ ਹੀ ਲਗਾਉਣਾ ਹੈ। ਪਰ ਜਿੱਥੇ ਤੁਸੀਂ ਲਗਾਉਣਾ, ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ। ਜੇ ਤੁਸੀਂ ਹੱਥਾਂ ਪੈਰਾਂ ਨੂੰ ਕਰਨਾ ਹੈਗਾ, ਪਹਿਲਾਂ ਥੋੜ੍ਹੇ ਗਰਮ ਪਾਣੀ ਵਿੱਚ ਤੁਸੀਂ ਹੱਥਾਂ ਪੈਰਾਂ ਨੂੰ ਪੰਜ ਮਿੰਟ ਵਾਸਤੇ ਰੱਖਣਾ, ਤਾਂ ਕਿ ਤੁਹਾਡੇ ਹੱਥ ਪੈਰ ਸੋਫਟ ਹੋ ਜਾਣ, ਜੋ ਗੰਦਗੀ ਵਗੈਰਾ ਉਹ ਚੰਗੀ ਤਰ੍ਹਾਂ ਨਿਕਲ ਜਾਵੇ। ਫਿਰ ਤੁਸੀਂ ਇਹ ਪੈਕ ਲਗਾਉਣਾ ਹੈ ਜੀ ਹੱਥਾਂ ਪੈਰਾਂ ਦੇ ਉੱਪਰ। ਗਰਦਨ ਨੂੰ ਵੀ ਪਹਿਲਾਂ ਲਗਾਉਣਾ ਤੇ ਗਰਦਨ ਨੂੰ ਵੀ ਪਹਿਲਾਂ ਚੰਗੀ ਤਰ੍ਹਾਂ ਕਲੀਨ ਕਰ ਲੈਣਾ ਆ, ਫਿਰ ਤੁਸੀਂ ਗਰਦਨ ਦੇ ਉੱਪਰ ਲਗਾਉਣਾ ਹੈ। ਐਵੇਂ ਤੁਸੀਂ ਹੱਥ ਪੈਰ ਪਹਿਲਾਂ ਸਾਫ਼ ਕਰ ਲੈਣੇ ਆ ਚੰਗੀ ਤਰ੍ਹਾਂ। ਆਹ ਦੇਖੋ ਕਿੰਨਾ ਵਧੀਆ ਪੈਕ ਬਣ ਗਿਆ ਸਾਡਾ। ਪਰ ਤੁਸੀਂ ਫੇਸ ਤੇ ਨਾ ਕਿਤੇ ਲਗਾ ਲੈਣਾ, ਫੇਸ ਤੇ ਨਹੀਂ ਲਗਾਉਣ ਵਾਸਤੇ ਹੈ, ਹੱਥਾਂ ਪੈਰਾਂ ਤੇ ਗਰਦਨ ਤੇ ਲਗਾਉਣਾ। ਮੈਂ ਤਾਂ ਬੋਲ ਰਹੀ ਕਿ ਮੇਰੀਆਂ ਭੈਣਾਂ ਫੇਸ ਤੇ ਨਾ ਲਗਾ ਲੈਣ। ਆਹ ਦੇਖੋ, ਐਵੇਂ ਤੁਸੀਂ ਕਰ ਲੈਣਾ, ਚੰਗੀ ਤਰ੍ਹਾਂ ਮਸਾਜ ਕਰਨੀ ਹੈ ਜੀ। ਕਈਆਂ ਦੇ ਇਹ ਵਾਲੇ ਨੱਕਲ ਬਹੁਤ ਕਾਲੇ ਹੁੰਦੇ ਆ ਨਾ, ਉਹਦੇ ਜਿਹੜੀ ਚੀਜ਼ ਤੇ ਤੁਹਾਨੂੰ ਲੱਗਦਾ ਹੈ ਵੀ ਕਾਲਾਪਨ ਜ਼ਿਆਦਾ, ਉਸ ਤੇ ਤੁਸੀਂ ਜ਼ਿਆਦਾ ਰੱਬ ਕਰਨਾ ਹੈਗਾ। ਹੱਥ ਪੈਰ ਦੇਖਿਓ ਤੁਹਾਡੇ ਕਿੰਨੇ ਸੋਹਣੇ ਹੋ ਜਾਣੇ ਆ। ਵੀਕ ਦੇ ਵਿੱਚ ਇੱਕ ਵਾਰ ਤੁਸੀਂ ਕਰ ਲਿਓ, ਜਿਵੇਂ ਅਗੇ ਹੁਣ ਫੰਕਸ਼ਨ ਵਗੈਰਾ, ਪਾਰਟੀ ਤੇ ਤੁਸੀਂ ਜਾਣਾ ਹੈ ਜਿਵੇਂ, ਤੁਰੰਤ ਤੁਸੀਂ ਕਰ ਸਕਦੇ ਜੀ। ਇੱਕ ਦਿਨ ਪਹਿਲਾਂ ਕਰ ਲਿਓ, ਜਿਵੇਂ ਤੁਸੀਂ ਅਗਲੇ ਦਿਨ ਜਾਣਾ, ਇੱਕ ਦਿਨ ਪਹਿਲਾਂ ਕਰ ਲਿਓ ਤੁਸੀਂ। ਹੁਣ ਤੁਸੀਂ ਆਪਣੇ ਹੱਥਾਂ ਪੈਰਾਂ ਦਾ ਵੀ ਧਿਆਨ ਰੱਖੋ ਜੀ, ਜਿਵੇਂ ਹੁਣ ਅੱਗੇ ਅੱਗੇ ਫੰਕਸ਼ਨ ਆਣੇ ਆ, ਥੋੜ੍ਹਾ ਆਪਣੇ ਫੇਸ ਤੇ ਨਾਲ ਨਾਲ ਆਪਣੇ ਹੱਥਾਂ ਪੈਰਾਂ ਦਾ ਵੀ ਧਿਆਨ ਰੱਖੋ। ਐਵੇਂ ਤੁਸੀਂ ਚੰਗੀ ਤਰ੍ਹਾਂ ਨਾ ਮਸਾਜ ਕਰਨੀ ਆ। ਇਹਦਾ ਕੋਈ ਨੁਕਸਾਨ ਨਹੀਂ ਆ, ਲੈਮਨ ਪਾਇਆ ਹੋਇਆ ਹੈ, ਓਇਲੀ ਸਕਿਨ, ਡਰਾਈ ਸਕਿਨ ਸਾਰੇ ਕਰ ਸਕਦੇ ਆ। ਇਹ ਫੇਸ ਨਹੀਂ ਆ ਕਿ ਜੀ ਇਹ ਹੱਥ ਪੈਰ ਹੀ ਆ, ਜਿਹੜਾ ਮਰਜ਼ੀ ਕਰ ਸਕਦਾ। ਇਹ ਨਾ ਸੋਚੋ ਕਿ ਅਸੀਂ ਨਹੀਂ ਕਰ ਸਕਦੇ। ਫੇਸ ਤੇ ਕਈਆਂ ਨੂੰ ਨਹੀਂ ਸੂਟ ਕਰਦਾ ਹੈ ਲੈਮਨ, ਪਰ ਅਸੀਂ ਫੇਸ ਤੇ ਨਹੀਂ ਲਗਾਉਣਾ ਇਹ। ਕੌਫੀ ਨੇ ਦੇਖਿਓ ਕਿਵੇਂ ਤੁਹਾਡੀ ਰੰਗਤ ਨਿਖਾਰਨੀ ਆ। ਇਹਨਾਂ ਨੇ ਜੋ ਗੰਦਗੀ ਵਗੈਰਾ ਲੈਮਨ ਨੇ ਬਿਲਕੁਲ ਤੁਹਾਡੀ ਰਿਮੂਵ ਕਰ ਦੇਣੀ ਹੈ ਜੀ ਹੱਥਾਂ ਪੈਰਾਂ ਤੋਂ। ਬਾਹਾਂ ਤੇ ਵੀ ਲਗਾ ਲੈਣਾ, ਜਿਨ੍ਹਾਂ ਦੇ ਬਾਹਾਂ ਦੇ ਉੱਪਰ ਬਹੁਤ ਟੈਨਿੰਗ ਹੋਈ ਹੈ ਨਾ, ਬਾਹਾਂ ਤੇ ਵੀ ਲਗਾ ਸਕਦੇ, ਨੈਕ ਤੇ ਲਗਾਉਣਾ ਤੁਸੀਂ। ਤੇ ਹੱਥਾਂ ਪੈਰਾਂ ਨੂੰ ਪਹਿਲਾਂ ਗਰਮ ਪਾਣੀ ਵਿੱਚ ਥੋੜ੍ਹਾ ਟਾਈਮ ਵਾਸਤੇ, ਜ਼ਿਆਦਾ ਗਰਮ ਪਾਣੀ ਨਹੀਂ ਪਾਉਣਾ ਹੈਗਾ, ਥੋੜ੍ਹਾ ਪਾਣੀ ਪਾ ਕੇ ਤੁਸੀਂ ਉਹਦੇ ਵਿੱਚ ਡਿਪ ਕਰਕੇ ਆਪਣੇ ਹੱਥ ਪੈਰ ਰੱਖਣੇ ਆ। ਹੁਣੇ ਮੈਂ ਤੁਹਾਨੂੰ ਰਿਜ਼ਲਟ ਦਿਖਾਣੀ, ਦੇਖਿਓ। ਇੱਕ ਮੇਰਾ ਹੱਥ, ਜਿਹੜੇ ਹੱਥ ਤੇ ਮੈਂ ਕਰ ਰਹੀ ਹਾਂ ਉਹਦਾ ਦੇਖਿਓ ਤੁਸੀਂ, ਤੇ ਦੂਸਰੇ ਹੱਥ ਦਾ ਦੇਖਿਓ ਰਿਜ਼ਲਟ ਕਿਵੇਂ ਨਿਕਲਦਾ ਹੈ। ਇੱਕ ਵਾਰ ਤੁਸੀਂ ਵੀਕ 'ਚ ਕਰਨਾ, ਜ਼ਿਆਦਾ ਵਾਰ ਨਹੀਂ, ਇੱਕ ਵਾਰ ਕਰ ਲਿਓ। ਟਾਈਮ ਕੱਢ ਲਿਆ ਕਰੋ ਮੇਰੀਆਂ ਸਾਰੀਆਂ ਭੈਣਾਂ, ਆਪਣੇ ਹੱਥਾਂ ਪੈਰਾਂ ਦਾ ਵੀ ਧਿਆਨ ਰੱਖਿਆ ਕਰੋ ਫੇਸ ਦੇ ਨਾਲ ਨਾਲ। ਹੱਥ ਪੈਰ ਵੀ ਸਾਡੇ ਆਪਣੇ ਆ ਜੀ, ਨੈਕ ਵੀ ਸਾਡੀ ਆ। ਅਸੀਂ ਸਿਰਫ ਆਪਣੇ ਫੇਸ ਦਾ ਹੀ ਧਿਆਨ ਦਿੰਦੇ ਆ ਕਿ ਸਾਡਾ ਫੇਸ ਹੈ ਨਾ, ਜੋ ਵੀ ਸਾਡੇ ਫੇਸ 'ਤੇ ਹੈ ਉਹਦੇ ਵੱਲ ਧਿਆਨ ਦਿੰਦੇ ਆ, ਜਿਵੇਂ ਰਿੰਕਲ ਹੋ ਗਿਆ, ਪਿਗਮੈਂਟੇਸ਼ਨ ਆ। ਪਰ ਤੁਸੀਂ ਹੱਥਾਂ ਪੈਰਾਂ ਵੱਲ ਵੀ ਦੇਖੋ, ਹੱਥਾਂ 'ਤੇ ਵੀ ਰਿੰਕਲ ਪੈ ਪੈ ਜਾਂਦੇ ਨੇ।
ਸਕਿਨ ਲੂਜ਼ ਹੋ ਜਾਂਦੀ ਹੈ ਹੱਥਾਂ ਦੀ ਵੀ ਜੀ। ਇਹਨਾਂ ਤੇ ਵੀ ਕੋਈ ਨਾ ਕੋਈ ਪੈਕ ਜਦੋਂ ਤੁਸੀਂ ਲਗਾਉਂਦੇ ਜੇ ਆਪਣੇ ਫੇਸ ਦੇ ਉੱਪਰ, ਹੱਥਾਂ ਪੈਰਾਂ ਤੇ, ਹੱਥਾਂ ਤੇ ਵੀ ਲਗਾ ਲਿਆ ਕਰੋ, ਠੀਕ ਹੈ। ਹੱਥਾਂ ਤੇ ਵੀ ਲਗਾਉਣਾ, ਨਾਲ ਨੈਕ ਤੇ ਵੀ ਲਗਾਉਣਾ ਆ। ਮੈਂ ਤਾਂ ਜਦੋਂ ਆਪਣੇ ਫੇਸ ਤੇ ਲਗਾਉਂਦੀ, ਨਾਲ ਆਪਣਾ ਹੱਥਾਂ ਤੇ ਵੀ ਲਗਾ ਲੈਂਦੀ, ਨੈਕ ਤੇ ਵੀ ਲਗਾ ਲੈਂਦੀ ਆ। ਤੁਸੀਂ ਵੀ ਇੱਦਾਂ ਹੀ ਕਰਨਾ ਜੀ। ਚੰਗੀ ਤਰ੍ਹਾਂ ਤੁਸੀਂ ਮਸਾਜ ਕਰਨੀ ਹੈ। ਇਹ ਨਹੀਂ, ਇਹ ਫੇਸ ਨਹੀਂ ਗਾ ਕਿ ਅਸੀਂ ਹੈ ਨਾ ਸੋਫਟ ਹੱਥਾਂ ਨਾਲ, ਇਹਦੀ ਕੋਈ ਗੱਲ ਨਹੀਂ। ਤੁਸੀਂ ਬਹੁਤਾ ਮਤਲਬ ਰਗੜਨਾ ਵੀ ਨਹੀਂ ਜ਼ਿਆਦਾ ਤੇ ਪਰ ਕਰਨੀ ਮਸਾਜ ਹੈਗੀ ਚੰਗੀ ਤਰ੍ਹਾਂ ਤੁਸੀਂ। ਆਹ ਚੀਜ਼ਾਂ ਤੇ ਬਿਲਕੁਲ ਕਰਨੀ ਤੁਸੀਂ। ਕਈਆਂ ਦੀ ਆਹ ਚੀਜ਼ ਬਹੁਤ ਕਾਲੀ ਹੁੰਦੀ ਆ ਇਹਦੇ ਉੱਪਰ। ਔਰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਵੀਡੀਓ ਜੀ। ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਐਵੇਂ ਤੁਸੀਂ ਪੰਜ ਮਿੰਟ ਮਸਾਜ ਕਰਨੀ, ਪੰਜ ਮਿੰਟ ਤੁਸੀਂ ਪੰਜ ਮਿੰਟ ਮਸਾਜ ਕਰਕੇ ਫਿਰ ਤੁਸੀਂ ਇਹਨੂੰ ਲੱਗਾ ਰਹਿਣੇ ਦਿਓ, ਥੋੜ੍ਹਾ ਉੱਪਰ ਹੋਰ ਲਗਾ ਲਓ ਤੁਸੀਂ ਇੱਕ ਲੇਅਰ। ਜਿੱਥੇ ਤੁਸੀਂ ਕਰ ਰਹੇ ਜੇ ਹੱਥਾਂ ਪੈਰਾਂ ਦੇ ਜਾਂ ਗਰਦਨ ਤੇ, ਉਹਨੂੰ ਮਸਾਜ ਕਰਕੇ ਚੰਗੀ ਤਰ੍ਹਾਂ ਫਿਰ ਤੁਸੀਂ ਇੱਕ ਲੇਅਰ ਲਗਾ ਕੇ ਇਹਨੂੰ ਛੱਡ ਦਿਓ ਦਸ ਪੰਦਰਾਂ ਮਿੰਟ ਵਾਸਤੇ। ਦਸ ਪੰਦਰਾਂ ਮਿੰਟ ਬਾਅਦ ਇਹਨੇ ਡਰਾਈ ਹੋ ਜਾਣਾ ਵਾ। ਫਿਰ ਤੁਸੀਂ ਇੱਕ ਲੈਮਨ ਲੈ ਲਓ। ਲੈਮਨ ਦੇ ਨਾਲ ਤੁਸੀਂ ਜਿਹੜਾ ਲੈਮਨ ਤੁਸੀਂ ਇੱਥੇ ਉਹਦਾ ਜੂਸ ਕੱਢ ਕੇ ਰੱਖਿਆ ਹੋਇਆ ਨਾ ਮੈਂ ਪਾਇਆ, ਤੇ ਉਸ ਲੈਮਨ ਨੂੰ ਹੀ ਤੁਸੀਂ ਉੱਪਰ ਰੱਬ ਕਰ ਦਿਓ ਪੂਰੇ ਹੱਥ ਤੇ, ਪੈਰ ਤੇ, ਗਰਦਨ ਤੇ ਰੱਬ ਕਰਕੇ ਉਸ ਨੂੰ ਉਤਾਰ ਦਿਓ ਸਾਰਾ ਪੈਕ ਤੇ ਠੰਡੇ ਪਾਣੀ ਨਾਲ ਵਾਸ਼ ਕਰ ਲਓ ਤੇ ਰਿਜ਼ਲਟ ਦੇਖਿਓ ਕਿਵੇਂ ਸਾਰੀ ਮੈਲ ਗੰਦਗੀ ਜੋ ਵੀ ਤੁਹਾਡੇ ਹੱਥਾਂ ਪੈਰਾਂ ਤੇ ਗਰਦਨ ਤੇ ਸੀ ਨਾ ਕਾਲਾਪਨ, ਬਿਲਕੁਲ ਠੀਕ ਹੋ ਜਾਣਾ ਆ। ਤੁਸੀਂ ਲਗਾਤਾਰ ਕਰੋਗੇ, ਵੀਕ 'ਚ ਇੱਕ ਦਿਨ ਕਰਨਾ ਆ, ਪਰ ਲਗਾਤਾਰ ਕਰਨਾ ਆ, ਠੀਕ ਹੈ। ਲਗਾਤਾਰ ਕਰੋਗੇ ਤੇ ਬਿਲਕੁਲ ਤੁਹਾਡੇ ਹੱਥ ਪੈਰ ਗੋਰੇ ਚਿੱਟੇ ਤੇ ਸੋਹਣੇ ਹੋ ਜਾਣੇ, ਟੈਨਿੰਗ ਦੂਰ ਹੋ ਜਾਏਗੀ ਜੀ ਇਹਦੇ ਨਾਲ। ਤੁਸੀਂ ਜੋ ਜੋ ਚੀਜ਼ ਮੈਂ ਪਾਈ ਹੈ, ਇਹੀ ਚੀਜ਼ਾਂ ਪਾਉਣੀਆਂ ਵਾ। ਬੇਸਨ ਪਾ ਲੈਣਾ ਵਾ ਤੇ ਹਲ ਉਹ ਸੌਰੀ ਕੌਫੀ ਤਾਂ ਲੈਮਨ, ਬੇਕਿੰਗ ਸੋਡਾ, ਇਨੋ, ਇੰਨੀਆਂ ਚੀਜ਼ਾਂ ਅਸੀਂ ਪਾਈਆਂ ਵਾ। ਤੁਸੀਂ ਇਹ ਚੀਜ਼ਾਂ ਪਾ ਕੇ ਪੈਕ ਬਣਾ ਕੇ ਫੇਸ ਤੇ ਨਹੀਂ ਲਗਾਉਣਾ, ਬਾਕੀ ਫੁੱਲ ਬਾਡੀ ਤੇ ਤੁਸੀਂ ਲਗਾ ਸਕਦੇ ਜੇ। ਟੈਨਿੰਗ ਬਿਲਕੁਲ ਦੂਰ ਹੋ ਜਾਏਗੀ। ਮੇਰੀਆਂ ਭੈਣਾਂ ਦੇ ਹੱਥ ਪੈਰ ਜਿਨ੍ਹਾਂ ਦੇ ਖਰਾਬ ਨੇ, ਕਈਆਂ ਦੇ ਮੈਂ ਦੇਖਿਆ ਨਾ ਆਹ ਚੀਜ਼ਾਂ ਤੇ ਵੀ ਅੰਦਰ ਬਾਹਰੋਂ ਵੀ ਬਹੁਤ ਖਰਾਬ ਹੁੰਦੇ ਨੇ। ਤੁਸੀਂ ਅੰਦਰ ਬਾਹਰ ਵੀ ਐਵੇਂ ਵੀ ਕਰ ਸਕਦੇ ਜੇ। ਥੋੜ੍ਹਾ ਉਹਨੂੰ ਲੈ ਕੇ ਨਾ ਲੈਮਨ ਨੂੰ, ਆਹ ਚੀਜ਼ਾਂ ਕਈਆਂ ਦੇ ਮੈਂ ਦੇਖਦੀ ਹਾਂ ਚੀਜ਼ਾਂ ਬਹੁਤ ਨਾ ਫਟੀਆਂ ਫਟੀਆਂ ਹੁੰਦੀਆਂ ਨੇ, ਕਾਲਾਪਨ ਬਹੁਤ ਆ ਜਾਂਦਾ ਇਹ ਚੀਜ਼ਾਂ ਦੇ ਕੰਮ ਕਰਕੇ ਨਾ। ਜਿਵੇਂ ਮੇਰੀਆਂ ਭੈਣਾਂ ਕਈ ਚੁੱਲ੍ਹੇ 'ਤੇ ਕੰਮ ਕਰਦੀਆਂ ਨੇ ਜਿਹੜੀਆਂ, ਉਹਨਾਂ ਦੇ ਹੱਥ ਪੈਰ ਇੱਥੋਂ ਬਹੁਤ ਖਰਾਬ ਹੋ ਜਾਂਦੇ, ਕਿਉਂਕਿ ਉਹ ਥੋੜ੍ਹਾ ਬਰਤਨ ਜਿਵੇਂ ਉਹ ਹੇਠੋਂ ਕਾਲੇ ਹੋ ਜਾਂਦੇ, ਉਹ ਸਾਫ਼ ਕਰਦੀਆਂ ਨੇ। ਅਤੇ ਜਿਹੜੀਆਂ ਤਾਂ ਗੈਸ 'ਤੇ ਕੰਮ ਕਰਦੀਆਂ ਨੇ, ਉਹਨਾਂ ਦੇ ਤਾਂ ਹੱਥ ਪੈਰ ਪਤਾ ਚੱਲ ਜਾਂਦਾ ਵਾ। ਅਤੇ ਜਿਹੜੀਆਂ ਭੈਣਾਂ ਮੇਰੀਆਂ ਚੁੱਲ੍ਹੇ 'ਤੇ ਕੰਮ ਕਰਦੀਆਂ ਨੇ, ਚੁੱਲ੍ਹੇ 'ਤੇ ਤਾਂ ਖਾਣਾ ਬਹੁਤ ਬੈਸਟ ਹੈ ਜੀ ਖਾਣਾ। ਪਰ ਚਲੋ ਹੁਣ ਜਿਵੇਂ ਜਿਵੇਂ ਹੈ ਨਾ ਤੇ ਉਹਨਾਂ ਦੇ ਹੱਥ ਪੈਰ ਖਰਾਬ ਹੁੰਦੇ ਨੇ, ਉਹ ਵੀ ਮੇਰੀਆਂ ਭੈਣਾਂ ਇੱਥੇ ਨਾ ਰੱਬ ਕਰਨ, ਲੈਮਨ ਨੂੰ ਲੈ ਕੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਸਾਜ ਕਰਨੀ ਆ, ਫਿਰ ਇਹਨੂੰ ਲੈਮਨ ਨੂੰ ਲੈ ਕੇ ਨਾ ਐਵੇਂ ਰੱਬ ਕਰਿਆ ਕਰੋ। ਇਹਦੇ ਵਿੱਚੋਂ, ਇਹਨਾਂ ਦੇ ਵਿੱਚੋਂ ਸਾਰੀ ਗੰਦਗੀ ਮੈਲ ਤੁਹਾਡੀ ਬਿਲਕੁਲ ਨਿਕਲ ਜਾਣੀ ਆ ਤੇ ਵਾਈਟ ਹੋ ਜਾਣੇ ਆ। ਵੀਕ 'ਚ ਇੱਕ ਦਿਨ ਤੁਸੀਂ ਇਹ ਕਰਨਾ, ਇੱਕ ਦਿਨ ਰੱਖ ਲਓ ਕਿ ਅਸੀਂ ਇਹ ਕੰਮ ਕਰਨਾ ਤੇ ਕਰਨਾ ਆ ਜੀ। ਆਪਣੇ ਹੱਥਾਂ ਪੈਰਾਂ ਨੂੰ ਵੀ ਸੋਹਣਾ ਕਰਨਾ ਆਪਣੇ ਫੇਸ ਦੇ ਨਾਲ ਨਾਲ। ਨਹੀਂ ਇਹ ਨਾ ਹੋਵੇ ਕਿ ਸਾਡਾ ਫੇਸ ਵਾਈਟ ਹੋਵੇ ਤੇ ਸਾਡੇ ਹੱਥ ਪੈਰ ਜਿਹੜੇ ਕਾਲੇ ਹੋਣ। ਹੱਥਾਂ ਪੈਰਾਂ ਤੋਂ ਪਤਾ ਚੱਲ ਜਾਂਦਾ ਆ ਕਿ ਇਹਨਾਂ ਦਾ ਰੰਗ ਕਿਵੇਂ ਦਾ ਆ ਤੇ ਇਹਨਾਂ ਨੇ ਫੇਸ 'ਤੇ ਮੇਕਅਪ ਕੀਤਾ ਆ ਕਿ ਜਾਂ ਕੀ ਕੀਤਾ ਆ। ਇਸ ਕਰਕੇ ਮੈਂ ਬੋਲਦੀ ਕਿ ਤੁਸੀਂ ਹੱਥਾਂ ਪੈਰਾਂ ਦਾ ਵੀ ਧਿਆਨ ਰੱਖਿਆ ਕਰੋ ਤੇ ਪੈਕ ਬਣਾ ਕੇ ਵੀਕ 'ਚ ਇੱਕ ਦਿਨ ਲਗਾਉਣਾ ਆ, ਰਿਜ਼ਲਟ ਬਹੁਤ ਵਧੀਆ ਆਏਗਾ। ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। ਹੁਣ ਮੈਂ ਤੁਹਾਨੂੰ ਹੈਂਡ ਵਾਸ਼ ਕਰਕੇ ਦਿਖਾਨੀ ਆ। ਹਾਂਜੀ, ਇਹ ਦੇਖੋ ਜੀ, ਮੈਂ ਆਪਣੇ ਹੈਂਡ ਨੂੰ ਵਾਸ਼ ਕਰ ਲਿਆ। ਆਹ ਹੈਂਡ ਦੇਖੋ, ਜਿਹੜੇ ਹੈਂਡ ਤੇ ਮੈਂ ਕੁਛ ਨਹੀਂ ਲਗਾਇਆ ਤੇ ਜਿਹੜੇ ਹੈਂਡ ਤੇ ਲਗਾਇਆ, ਕਿੱਡਾ ਵਧੀਆ ਰਿਜ਼ਲਟ ਆਇਆ। ਇਵੇਂ ਤੁਹਾਡੇ ਹੱਥਾਂ ਪੈਰਾਂ ਤੋਂ ਪੂਰੀ ਮੈਲ ਗੰਦਗੀ ਨਿਕਲ ਜਾਣੀ ਆ। ਇਹ ਤੁਸੀਂ ਪੈਕ ਵੀਕ ਦੇ ਇੱਕ ਦਿਨ ਲਗਾਉਣਾ ਆ, ਫੇਸ ਤੇ ਨਹੀਂ ਲਗਾਉਣਾ। ਮੈਂ ਤਾਂ ਬਾਰ-ਬਾਰ ਬੋਲਦੀ। ਇੱਕ ਦਿਨ ਕਮੈਂਟ ਕੀਤਾ ਸੀ ਭੈਣ ਨੇ ਕਿ ਮੈਂ ਫੇਸ ਤੇ ਲਗਾ ਲਵਾਂ, ਪਰ ਫੇਸ ਤੇ ਨਹੀਂ ਲਗਾਉਣਾ। ਜੋ ਮੈਂ ਪਹਿਲਾਂ ਵੀਡੀਓ ਪਾਈ ਸੀ ਹੱਥਾਂ ਪੈਰਾਂ ਵਾਸਤੇ, ਉਹ ਮੇਰੀ ਭੈਣ ਨੇ ਕਮੈਂਟ ਕੀਤਾ ਕਿ ਮੈਂ ਫੇਸ ਦੇ ਉੱਪਰ ਲਗਾ ਸਕਦੀ ਹਾਂ, ਪਰ ਅਸੀਂ ਫੇਸ ਤੇ ਨਹੀਂ ਲਗਾਉਣਾ। ਮੈਂ ਤਿੰਨ ਚਾਰ ਵਾਰੀ ਵੀਡੀਓ 'ਚ ਬੋਲ ਦਿੱਤਾ ਕਿ ਤੁਸੀਂ ਫੇਸ ਤੇ ਨਹੀਂ ਲਗਾਉਣਾ ਹੈਗਾ, ਬਾਕੀ ਫੁੱਲ ਬਾਡੀ ਤੇ ਤੁਸੀਂ ਲਗਾ ਸਕਦੇ ਜੀ। ਜਦੋਂ ਤੁਸੀਂ ਨਹਾਉਣੇ ਜਾ ਰਹੇ ਹੋ, ਉਸ ਟਾਈਮ ਤੁਸੀਂ ਆਪਣੇ ਨਾਲ ਹੀ ਲੈ ਜਾਓ, ਫੁੱਲ ਬੋਡੀ ਤੇ ਲਗਾ ਸਕਦੇ। ਚੰਗੀ ਤਰ੍ਹਾਂ ਮਾਲਿਸ਼ ਕਰਨੀ ਪਹਿਲਾਂ ਚੰਗੀ ਤਰ੍ਹਾਂ ਇਹਨੂੰ, ਪਹਿਲਾਂ ਕਲੀਨ ਕਰਨਾ, ਗਰਦਨ ਤੇ ਲਗਾਉਣਾ, ਹੱਥਾਂ ਪੈਰਾਂ ਤੇ ਲਗਾਉਣਾ, ਕਲੀਨ ਕਰਕੇ ਫਿਰ ਹੀ ਤੁਸੀਂ ਇਹ ਪੈਕ ਲਗਾਉਣਾ। ਇਹਦੀ ਪੰਜ ਮਿੰਟ ਮਸਾਜ ਦੇਣੀ, ਰੱਬ ਕਰਨਾ ਆਪਣੇ, ਤੇ ਫਿਰ ਤੁਸੀਂ ਪੰਦਰਾਂ ਮਿੰਟ, ਦਸ ਮਿੰਟ ਲੱਗਾ ਰਹਿਣ ਦਿਓ, ਜਿੰਨ ਤੱਕ ਡਰਾਈ ਨਹੀਂ ਹੁੰਦਾ। ਤਾਂ ਦਸ ਮਿੰਟ ਲੱਗਾ ਰਹਿਣ ਦਿਓ, ਨਾ ਵੀ ਡਰਾਈ ਹੋਵੇ, ਦਸ ਮਿੰਟ ਬਾਅਦ ਤੁਸੀਂ ਇਹਨੂੰ ਵਾਸ਼ ਕਰ ਦੇਣਾ ਆ। ਜਿਨ੍ਹਾਂ ਦੀ ਬਹੁਤ ਕਾਲੀ ਆ ਗਰਦਨ, ਉਹ ਥੋੜ੍ਹਾ ਜਿਵੇਂ ਮੈਂ ਬੋਲਿਆ ਨਾ, ਲੈਮਨ ਲੈ ਲੈਣਾ। ਜਦੋਂ ਅਸੀਂ ਲੈਮਨ ਪਾਇਆ ਹੋਇਆ, ਉਹਨੂੰ ਸੁੱਟਣਾ ਨਹੀਂ ਤੁਸੀਂ, ਨਿਚੋੜ ਕੇ ਉਹਦੇ ਨਾਲ ਤੁਸੀਂ ਰੱਬ ਕਰ ਲੈਣੀ ਗਰਦਨ ਤੇ ਜਾਂ ਕਿੱਥੇ ਵੀ ਨਕਲ ਨੇ ਤੁਹਾਡੇ, ਇਹ ਵਾਲੀ ਚੀਜ਼ਾਂ ਬਹੁਤ ਕਾਲੀਆਂ ਨੇ, ਇਹਨਾਂ ਦੇ ਉੱਪਰ ਚੰਗੀ ਤਰ੍ਹਾਂ ਰੱਬ ਕਰ ਲੈਣਾ, ਠੰਡੇ ਪਾਣੀ ਨਾਲ ਧੋ ਦਿਓ। ਬਾਅਦ ਵਿੱਚ ਕੁਛ ਲਗਾਉਣ ਦੀ ਜ਼ਰੂਰਤ ਨਹੀਂ ਜੀ, ਹੱਥ ਬਹੁਤ ਸੋਹਣੇ ਹੋ ਜਾਣੇ। ਦੇਖ ਲਓ, ਮੇਰਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ। ਆਹ ਦੇਖੋ, ਦੇਖ ਲਓ, ਆਹ ਹੱਥ ਤੇ ਮੈਂ ਕੀਤਾ ਹੋਇਆ ਨਾ, ਇਹ ਹੱਥ ਤੇ ਨਹੀਂ ਕੀਤਾ ਹੋਇਆ, ਕਿੰਨਾ ਸੋਹਣਾ ਰਿਜ਼ਲਟ ਆਇਆ। ਇਵੇਂ ਤੁਹਾਡੇ ਹੱਥਾਂ ਪੈਰਾਂ ਦੇ ਰਿਜ਼ਲਟ ਆਵੇਗਾ ਜੀ। ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਜੀ ਸਭੀ ਕੋ।